ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਦੇ ਰੇਲਵੇ ਰੋਡ ਤੋਂ, ਜਿੱਥੇ ਕਿ ਦਿਨ ਦਿਹਾੜੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਜਿੱਥੇ ਬਦਮਾਸ਼ਾਂ ਵੱਲੋਂ ਦਿਨ ਦਿਹਾੜੇ ਇੱਕ ਦੁਕਾਨਦਾਰ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਭਾਵੇਂ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਦੋ ਅਣਪਛਾਤੇ ਵਿਅਕਤੀ ਇੱਕ ਐਕਟਿਵਾ ਉੱਤੇ ਸਵਾਰ ਹੋ ਕੇ ਆਉਂਦੇ ਹਨ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਿਸ਼ਵ ਹਿੰਦੂ ਪਰਿਸ਼ਦ ਦੇ ਅਧਿਅਕਸ਼ ਦਾ ਕਤਲ ਕਰ ਦਿੰਦੇ ਹਨ ਅਤੇ ਉਹ ਮੌਕੇ ਉੱਤੋਂ ਫਰਾਰ ਹੋ ਜਾਂਦੇ ਹਨ। ਸਥਾਨਿਕ ਦੁਕਾਨਦਾਰਾਂ ਵੱਲੋਂ ਹਿੰਦੂ ਪਰਿਸ਼ਦ ਦੇ ਅਧਿਅਕਸ਼ ਨੂੰ ਸਿਵਲ ਹਸਪਤਾਲ nangal ਪਹੁੰਚਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਫਿਲਹਾਲ police ਮੌਕੇ ਉੱਤੇ ਪਹੁੰਚ ਗਈ ਹੈ ਅਤੇ ਕਾਤਲਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਮੌਕੇ ਉੱਤੇ ਮੌਜੂਦ ਸਥਾਨਿਕ ਵਸਨੀਕਾਂ ਦਾ ਕੀ ਕਹਿਣਾ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਭਾਜੀ ਕਿਆ ਦੱਸੀਏ, ਗੁਆਂਢ ਦੇ ਵਿੱਚ ਮੁੰਡਾ ਆਇਆ, ਇਹਨਾਂ ਕੋਲੋਂ ਵਾਸ਼ਿੰਗ ਕਰਵਾ ਰਿਹਾ ਸੀ, ਉਹ ਸ਼ੈਂਪੂ ਲੈਣ ਵਾਸਤੇ ਆਇਆ ਤੇ ਉਹਨੇ ਆ ਕੇ ਸਾਨੂੰ ਦੱਸਿਆ ਵੀ ਤੁਹਾਡੇ ਮਰੀਜ਼ ਗੁਆਂਢੀ ਦਾ ਮੂੰਹ 'ਚੋਂ ਖੂਨ ਨਿਕਲ ਰਿਹਾ। ਜਿਸ ਟਾਈਮ ਅਸੀਂ ਜਾ ਕੇ ਦੇਖਿਆ ਤਾਂ ਉਹ ਛੱਪੜ ਲੱਗਿਆ ਪਿਆ ਸੀ ਖੂਨ ਦਾ। ਅਸੀਂ ਚੱਕਿਆ ਚੱਕਿਆ ਹਸਪੀਟਲ ਲੈ ਕੇ ਆ ਗਏ। ਇਹਨਾਂ ਨੇ ਨਾ ਦਿੱਤੀ ਸਾਨੂੰ।
ਤੇ ਕੋਈ ਪਤਾ ਨਹੀਂ ਕੌਣ ਕਰ ਗਿਆ ਵਾਰਦਾਤ ਕਿੱਦਾਂ ਹੋਈ?
ਕੁਛ ਪਤਾ ਨਹੀਂ ਭਾਜੀ, ਇੱਕ 5 ਮਿੰਟ ਪਹਿਲਾਂ ਤਾਂ ਗੁੱਲੂ ਐਮਸੀ ਦੇ ਨਾਲ ਗੱਲਾਂ ਮਾਰ ਰਿਹਾ ਦਾ ਇਹ। ਗੁੱਲੂ ਐਮਸੀ ਖੜਿਆ 5 ਮਿੰਟ ਜਵਾਹਰ ਮਾਰਕੀਟ ਦੇ, ਗੱਪਾਂ ਗੁੱਪਾਂ ਮਾਰੀਆਂ, ਅਸੀਂ ਬਾਹਰ ਸਕੂਟਰ ਠੀਕ ਕਰ ਰਹੇ ਤੇ।
ਇਹ ਆਰਐਸਐਸ ਦੇ ਨੇਤਾ ਸੀਗੇ ਜਾਂ ਬੀਜੇਪੀ ਦੇ?
ਬੀਜੇਪੀ ਦੇ।
ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਤਾਂ ਕੋਈ ਨਹੀਂ, ਮੈਨੂੰ ਤਾਂ 5 ਮਿੰਟ ਪਹਿਲਾਂ ਹੀ ਪਤਾ ਲੱਗਿਆ।
ਹਾਂ, ਤੇ ਕੀ ਦੱਸਿਆ ਗਿਆ?
ਗੱਲ ਸੁਣ ਕੇ ਬੜੀ ਹੈਰਾਨਗੀ ਦੀ ਗੱਲ ਹੋਈ ਹੈ।
ਹਾਂ, ਤੇ ਕੀ ਦੱਸਿਆ ਗਿਆ, ਕੀ ਜਾਣਕਾਰੀ ਮਿਲੀ ਹੈ?
ਜਾਣਕਾਰੀ ਤਾਂ ਇਹੀ ਦਿੱਤੀ ਹੈ ਕਿ ਭਾਈ ਮੁੰਡੇ ਦੇ ਸਿਰ ਦੇ ਵਿੱਚ ਕੋਈ ਮਾਰ ਗਏ ਆ। ਇਹ ਨਹੀਂ ਪਤਾ ਮਾਰ ਕੇ ਕੌਣ ਗਿਆ। ਮੈਂ ਤਾਂ ਉਸੇ ਵੇਲੇ ਹੱਥ ਉੱਤੇ।
ਤੁਹਾਨੂੰ ਲੱਗਦਾ ਕੋਈ ਪੁਰਾਣੀ ਰੰਜਿਸ਼ ਹੋ ਸਕਦੀ?
ਇਹ ਨਹੀਂ ਪਤਾ ਜੀ, ਇਹਨਾਂ ਨਾਲ ਤਾਂ ਕੋਈ ਰੰਜਿਸ਼ ਹੀ ਨਹੀਂ ਹੈ।
ਮੇਰਾ ਨਾਮ ਜੀ ਡਾਕਟਰ ਪ੍ਰਤਿਅਕਸ਼ ਹੈ।
ਡਾਕਟਰ ਪ੍ਰਤਿਅਕਸ਼ ਜੀ, ਅੱਜ ਕੋਈ ਕੇਸ ਆਇਆ ਰੇਲਵੇ ਰੋਡ ਤੋਂ, ਸਿਰ ਵਿੱਚ ਕਿਸ ਤੇ ਹਮਲਾ ਹੋਇਆ ਹੈ, ਉਹਦੇ ਬਾਰੇ ਦੇ ਦਿਓ।
ਹੁਣੀ 5:30 ਵਜੇ ਇੱਕ ਕੇਸ ਆਇਆ, ਵਿਕਾਸ ਪ੍ਰਭਾਕਰ ਉਹਦਾ ਨਾਮ ਦੱਸਿਆ ਕਰਦੇ, ਰੇਲਵੇ ਰੋਡ ਦੇ ਹੈ ਤੇ ਦੁਕਾਨਦਾਰ ਹੈ ਸ਼ਾਇਦ। ਤੇ ਇਹਨਾਂ ਦੇ ਨਾਲ ਦੇ ਜਿਹੜੇ ਆਏ ਹੋਏ ਸੀਗੇ ਨਾਲ, ਉਹਨਾਂ ਨੇ ਦੱਸਿਆ ਵੀ ਕੋਈ ਬੰਦੇ ਇਹਨਾਂ ਪਰ ਹਮਲਾ ਕਰਕੇ ਗਏ ਆ। ਜਦ ਅਸੀਂ ਹੁਣ ਛਾਨਬੀਨ ਵੀ ਕੀਤੀ ਹੈ ਤਾਂ ਦੇਖਿਆ ਵੀ ਇਹ ਖੂਨ ਚੱਲਦਾ ਪਿਆ ਸੀਗਾ, ਤਾਂ ਇੱਦਾਂ ਲੱਗਿਆ ਕਰਦਾ ਵੀ ਡਾਟ ਵਰਗੇ ਕੋਈ ਤਿੱਖੇ ਵੈਪਨ ਨਾਲ ਮਾਰਿਆ ਗਿਆ ਹੈ। ਸਿਰ ਦੇ ਪਿਛਲੇ ਪਾਸੇ 3 ਜਾਂ 4 ਸੈਂਟੀਮੀਟਰ ਦਾ ਜਿਹੜਾ ਉਹ ਘਾਵ ਹੈ, ਠੀਕ ਹੈ, ਖੂਨ ਵੀ ਉਹਦੇ ਵਿੱਚੋਂ ਨਿਕਲਦਾ ਪਿਆ ਸੀਗਾ। ਜਿਸ ਟਾਈਮ ਇਹ ਆਏ ਸੀਗੇ ਉਸ ਟਾਈਮ ਮਤਲਬ ਪੇਸ਼ੈਂਟ ਸੀਗਾ ਨਹੀਂ, ਮਤਲਬ ਹੈ ਤਾਂ ਵੈਸੇ ਬਰੋਡ ਡੈਡ ਹੀ ਹੈ, ਪਰ ਆਪਾਂ ਪੂਰਾ ਅਟੈਂਪਟ ਪਾਇਆ, CPR ਵੀ ਦਿੱਤਾ ਸੀਗਾ, ਡਰੱਗਸ ਵੀ ਦਿੱਤੇ ਸਾਰੇ, ਪਰ ਪੇਸ਼ੈਂਟ ਰਿਕਵਰ ਨਹੀਂ ਕਰ ਪਾਇਆ। ਇਸ ਟਾਈਮ ਪੇਸ਼ੈਂਟ ਡੈਡ।
ਸਰ, ਕੋਈ ਪਤਾ ਲੱਗਾ ਕਿ ਕੌਣ ਲੋਕ ਸੀਗੇ ਜਾਂ ਕਿਉਂ ਐਸਾ ਕਰਕੇ?
ਨਹੀਂ, ਕਹਿੰਦੇ ਵੀ ਜਿਹੜੇ ਨਾਲ ਦੇ ਲੈ ਕੇ ਆਏ, ਕਹਿੰਦੇ ਇਹਨਾਂ ਦੇ ਆਉਣ ਤੋਂ ਪਹਿਲਾਂ ਹਾਦਸਾ ਹੋ ਚੁੱਕਾ ਸੀ।
ਕਿੰਨੀ ਕੁ ਉਮਰ ਲੱਗਦੀ ਹੈ ਜੀ ਡੈਥ?
ਇਹਨਾਂ ਦੀ 45 ਕੁ ਸਾਲ ਉਮਰ ਕਹਿ ਰਹੇ ਆ ਨਾਲ ਦੇ।
ਠੀਕ।
ਹਾਂਜੀ।
Nangal ਰੇਲਵੇ ਰੋਡ ਵਿਖੇ ਜੋ ਕਿ ਦਿਨ ਦਿਹਾੜੇ ਦੋ ਨੌਜਵਾਨਾਂ ਦੁਆਰਾ ਇੱਕ ਦੁਕਾਨਦਾਰ, ਜੋ ਕਿ ਹਿੰਦੂ ਵਿਸ਼ਵ ਪਰਿਸ਼ਦ ਦੇ ਸ਼ਹਿਰੀ ਪ੍ਰਮੁੱਖ nangal ਸਨ, ਉਹਨਾਂ ਦਾ ਦਿਨ ਦਿਹਾੜੇ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜੋ ਕਿ ਬਹੁਤ ਹੀ ਇੱਕ ਚਿੰਤਾ ਦਾ ਵਿਸ਼ਾ ਹੈ। ਸੋ ਅੱਜ ਜਿਹੜਾ ਹੈਗਾ ਆਪਣੀ ਦੁਕਾਨ ਜਾਂ ਆਪਣੇ ਘਰ ਦੇ ਵਿੱਚ ਵੀ ਜਿਹੜਾ ਹੈਗਾ ਇਨਸਾਨ ਜਿਹੜਾ ਜੋ ਉਹ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ। ਕਿੱਡੀ ਦੁੱਖ ਦੀ ਗੱਲ ਹੈ। ਅੱਜ ਜਿਹੜੀ ਸਾਡੀ ਆਮ ਆਦਮੀ ਸਰਕਾਰ ਹੈ, ਸਾਡੇ ਜਿਹੜੇ ਮੁੱਖ ਮੰਤਰੀ ਹੈ, ਉਹ ਅਸਾਮ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਔਰ ਜਿਹੜੇ ਸਟੇਟਾਂ ਦੇ ਵਿੱਚ ਭੱਜੇ ਹੋਏ ਨੇ, ਪਰ ਸਾਡੇ ਜਿਹੜਾ punjab ਦੇ ਵਿੱਚ ਦਿਨ ਦਿਹਾੜੇ ਕਿਤੇ ਕਤਲ, ਕਿਤੇ ਲੁੱਟਾਂ ਖੋਹਾਂ, ਕਿਤੇ ਵੱਡੀਆਂ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ। ਆ ਸਾਡੇ nangal ਦੇ ਵਿੱਚ ਕਿੱਡੀ ਦੁੱਖ ਦੀ ਗੱਲ ਹੈ, ਦਿਨ ਦਿਹਾੜੇ ਇੱਕ ਦੁਕਾਨ ਦੇ ਵਿੱਚ ਵੜ ਕੇ ਦੋ ਵਿਅਕਤੀਆਂ ਦੁਆਰਾ ਇੱਕ ਨਿਹੱਥੇ ਵਿਅਕਤੀ ਨੂੰ ਮਾਰ ਦਿੱਤਾ ਜਾਂਦਾ, ਜੋ ਕਿ ਬਹੁਤ ਹੀ ਦੁੱਖ ਦੀ ਗੱਲ ਹੈ। ਔਰ ਇੱਥੇ ਜਿਹੜਾ ਕਾਨੂੰਨ ਵਿਵਸਥਾ ਦੀ ਜਿਹੜੀ ਹੈ ਨਾਂ ਦੀ ਜਿਹੜੀ ਮੈਨੂੰ ਕੋਈ ਚੀਜ਼ ਦਿਖਾਈ ਨਹੀਂ ਦੇ ਰਹੀ, ਬੜੇ ਦੁੱਖ ਦੀ ਗੱਲ ਹੈ। ਔਰ ਮੈਂ ਇਹ ਬੇਨਤੀ ਕਰਦਾ ਸਭ ਤੋਂ ਪਹਿਲਾਂ ਤਾਂ ਕਿ ਇਹ ਜਿਹੜੇ ਕਾਤਲ ਜਲਦ ਤੋਂ ਜਲਦ ਫੜੇ ਜਾਣ ਔਰ ਅਸੀਂ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ ਇਸ ਦੁੱਖ ਦੀ ਘੜੀ ਦੇ ਵਿੱਚ। ਜੇਕਰ ਫਿਰ ਵੀ ਇਹਨਾਂ ਨੂੰ ਕਾਤਲਾਂ ਨੂੰ ਛੇਤੀ ਨਹੀਂ ਫੜਿਆ ਜਾਂਦਾ ਤਾਂ ਜੋ ਵੀ ਸੰਘਰਸ਼ ਜਿਹੜਾ ਕਰਨਾ ਪਿਆ ਸ਼ਿਵ ਸੈਨਾ punjab ਪਹਿਲ ਦੇ ਆਧਾਰ ਤੇ ਕਰੂੰਗੀ। ਇਹੋ ਜਿਹੇ ਜਿਹੜੇ ਕਾਤਲਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਲੈ ਕੇ ਆਵਾਂਗੇ ਔਰ ਫਾਂਸੀ ਤੇ ਜਲਦ ਤੋਂ ਜਲਦ ਟੰਗਾਵਾਂਗੇ।